ਸਾਰੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਭਾਤ ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਜਵਾਨਗਰ ਕੈਂਪ ਵਿੱਚ ਬਾੜ ਨੰਬਰ 72 ਵਿੱਚ 75ਵੇਂ ਰਾਸ਼ਟਰੀ ਸੰਵਿਧਾਨ ਦੀ ਖੁਸ਼ੀ ਵਿੱਚ ਲੋੜਵੰਦ ਬੱਚਿਆਂ ਨੂੰ ਕਿਤਾਬਾਂ ਵੰਡੀਆਂ ਗਈਆਂ ਤੇ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਇਦਾਂ ਹੀ ਸਾਡੇ ਲੋਕਾਂ ਦੇ ਨਾਲ ਹਮੇਸ਼ਾ ਖੜੀ ਆ ਜਿਨ੍ਹਾਂ ਨੂੰ ਕਿਸੇ ਤਰੀਕੇ ਦੀ ਲੋੜ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਵਾ ਮੈਂ ਪੂਰੇ ਭਾਰਤ ਵਾਸੀਆਂ ਨੂੰ ਇੱਕ ਵਾਰ ਫਿਰ ਨਿਊ ਇੰਗਵਾਲਮਕੀ ਫੈਡਰੇਸ਼ਨ ਵੱਲੋਂ 75ਵੇਂ ਰਾਸ਼ਟਰੀ ਸੰਵਿਧਾਨ ਦਿਵਸ ਦੀ ਖੁਸ਼ੀ ਬਧਾਈ ਦੇਣਾ ਵਾ ਪ੍ਰਧਾਨ ਜੀ ਜਿਵੇਂ ਤੁਹਾਡੀ ਜਿਹੜੀ ਸਸਤਾ ਹੈ ਨਿਊ ਇੰਗਵਾਲਮੀ ਫੈਡਰੇਸ਼ਨ ਕਿਹੜੇ ਕਿਹੜੇ ਜਿਹੜੇ ਸਮਾਜ ਭਲਾਈ ਦੇ ਕੰਮ ਕਰਦੀ ਹੈ ਸਾਡੀ ਨਿਊ ਇੰਗਵਾਲਮਕੀ ਫੈਡਰੇਸ਼ਨ ਜਿਵੇਂ ਕਿ ਪੜ੍ਹਾਈ ਦੇ ਬੱਚਿਆਂ ਨੂੰ ਕਿਸੇ ਨੇ ਲੋੜ ਹੋਵੇ ਕਿਸੇ ਨੂੰ ਦਵਾਈ ਦੀ ਲੋੜ ਹੋਵੇ ਕਿਸੇ ਨੂੰ ਵਿਆਹ ਦੇ ਹੋਵੇ ਕੋਈ ਵਿਆਹ ਜੇ ਕੋਈ ਮਦਦ ਹੋਵੇ ਉਹਨਾਂ ਲਈ ਜਾਂ ਕੋਈ ਕਿਸੇ ਤਰੀਕੇ ਦਾ ਕਿਸੇ ਨਸ਼ਾ ਵਿਕਦਾ ਪਿਆ ਅਸੀਂ ਹੁੰਦੇ ਵੀ ਖਿਲਾਫ ਹੈਗੇ ਆ ਤੇ ਨੀਂਗ ਵਾਲੀ ਦੀ ਫੈਡਰੇਸ਼ਨ 15 20 20 ਦੇ ਸਾਲਾਂ ਤੋਂ ਹਮੇਸ਼ਾ ਲੋਕਾਂ ਦੀ ਮਦਦ ਕਰਦੀ ਆ ਰਹੀ ਹੈ ਸਮਾਜ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਵੇਂ ਬਾਬਾ ਸਾਹਿਬ ਨੇ ਕਿਹਾ ਸੀ ਪੜੋ ਜੜੋ ਤੇ ਸੰਘਰਸ਼ ਕਰੋ ਪੜੋ ਲਿਖੋ ਕੀ ਮੈਸੇਜ ਦੇਣਾ ਚਾਹੁੰਦੇ ਮੈਂ ਸਮਾਜ ਦੇ ਲੋਕਾਂ ਨੂੰ ਆਹੀ ਮੈਸੇਜ ਦੇਣਾ ਚਾਹਨਾ ਵਾ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦਾ ਇੱਕ ਨਾਰਾ ਸੀ ਪੜੋ ਲਿਖੋ ਤੇ ਸੰਘਰਸ਼ ਕਰੋ ਤੇ ਉਹਨੂੰ ਆਪਣੇ ਸਮਾਜ ਦੇ ਲੋਕਾਂ ਨੂੰ ਅੱਗੇ ਬਦਾਉਣਾ ਚਾਹੀਦਾ ਤੇ ਕਿਸੇ ਬੀਟਰਾ ਦੀ ਕਿਸੇ ਨੂੰ ਲੋਡ ਹੋਏ ਤਾਂ ਅਸੀਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਤੁਹਾਡੇ ਨਾਲ ਦਿਨ ਰਾਤ ਖੜਾ ਸਾਰਿਆਂ ਦਾ ਧੰਨਵਾਦ